ਚੀਫ ਮਿਨਿਸਟਰ ਭਗਵੰਤ ਮਾਨ ਕੱਲ੍ਹ ਵੀ ਗਏ ਸੀ, ਮਨੀਸ਼ ਸਿਸੋਦੀਆ ਜੇਲ੍ਹ ਚੋਂ ਛੁੱਟਣ ਤੋਂ ਬਾਅਦ ਪਹਿਲੀ ਵਾਰ ਪੰਜਾਬ ਆਏ, ਉਹਨਾਂ ਨਾਲ ਮੱਥਾ ਟੇਕਣ ਦਰਬਾਰ ਸਾਹਿਬ ਗਏ ਸੀ। ਹਾਲਾਂਕਿ ਪਹਿਲਾਂ ਵੀ ਕਈ ਸਵਾਲ ਤਾਂ ਇਹ ਉੱਠਦੇ ਰਹੇ ਨੇ ਕਿ ਜਿਹੜੇ ਪੋਲੀਟੀਸ਼ੀਅਨ ਅੰਦਰ ਵੀ ਜਾਂਦੇ ਨੇ, ਇੰਨੀ ਇੰਨੀ ਸਿਕਿਉਰਿਟੀ, ਇੰਨਾ ਇੰਨਾ ਕੁਛ, ਲੋਕਾਂ ਨੂੰ ਇੱਧਰ ਉੱਧਰ ਕਰਕੇ ਮੱਥਾ ਟਿਕਾਉਣ ਲਈ ਵੀ ਸਪੈਸ਼ਲ ਟ੍ਰੀਟਮੈਂਟ ਦੇ ਕੇ, ਉਹ ਸਾਰਾ ਲੋਕਾਂ ਨੂੰ ਬੁਰਾ ਲੱਗਦਾ ਹੈ, ਕਿਉਂਕਿ ਜਿਸ ਇਹੋ ਜਿਹੇ ਥਾਂ ਤੇ, ਪਵਿੱਤਰ ਥਾਂ ਤੇ ਲੋਕ ਜਾਂਦੇ ਨੇ, ਉੱਥੇ ਕੋਈ ਵੱਡੇ ਛੋਟੇ ਦੀ, ਊਚ ਨੀਚ ਦੀ ਕੋਈ ਬਹੁਤ ਜ਼ਿਆਦਾ ਗੱਲ ਨਹੀਂ ਕੀਤੀ ਜਾਂਦੀ। ਹਾਂ, ਡਿਗਨਿਟਰੀ ਵੀ ਆਉਂਦੇ ਨੇ ਤੇ ਉਹਨਾਂ ਨੂੰ ਐਸਜੀਪੀਸੀ ਦੇ ਬੰਦੇ ਡੀਲ ਕਰਦੇ ਨੇ ਕਿ ਆਹ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਹੜਾ ਸਮਾਂ ਠੀਕ ਰਹੂਗਾ, ਉਹ ਅਲੱਗ ਗੱਲ ਹੈ। ਪਰ ਜਿਹੜੇ ਤਰੀਕੇ ਨਾਲ ਖਾਸ ਤੌਰ ਤੇ ਭਗਵੰਤ ਮਾਨ ਹੋਣੀ ਪਹਿਲਾਂ ਕਹਿੰਦੇ ਰਹੇ ਨੇ ਵੀ ਜੇ ਇਹਨਾਂ ਨੂੰ ਇੰਨਾ ਹੀ ਡਰ ਹੈ, ਇਹ ਮੁਰਗੀ ਫਾਰਮ ਖੋਲ੍ਹ ਲੈਣ ਤੇ ਬੈਠ ਜਾਣ ਆਪਣਾ ਕਿਸੇ ਕਿਨਾਰੇ, ਇੰਨੀਆਂ ਗੱਡੀਆਂ ਕਿਉਂ ਨਾਲ ਲਿਜਾਂਦੇ ਨੇ, ਬਾਕੀ ਚੀਜ਼ਾਂ ਨੇ, ਸਿਕਿਉਰਿਟੀ ਇੰਨੀ ਕਿਉਂ ਲਿਜਾਂਦੇ ਨੇ। ਪਰ ਹੁਣ ਉਹਨਾਂ ਦਾ ਤਾਂ ਸਗੋਂ ਇਹਨਾਂ ਨਾਲੋਂ ਵੀ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਲਗਾਤਾਰਤਾ ਦੇ ਵਿੱਚ। ਜਿਹੜਾ ਕੱਲ੍ਹ ਵਾਪਰਿਆ, ਫੋਟੋ ਵੀ ਛਪੀ ਹੈ ਅਖਬਾਰ ਦੇ ਵਿੱਚ ਕਿ ਕਿੰਨੇ ਲੋਕ ਸਾਈਡ ਤੇ ਖੜੇ ਨੇ, ਸਾਈਡ ਤੇ ਕੀਤੇ ਹੋਏ ਕਿ ਤੁਸੀਂ ਨਹੀਂ, ਜਿੰਨਾ ਚਿਰ ਚੀਫ ਮਿਨਿਸਟਰ ਜਾਂਦੇ ਨਹੀਂ ਓਨਾ ਚਿਰ ਤੁਸੀਂ ਸਾਈਡ ਤੇ ਹੀ ਰਹੋਗੇ, ਬਾਹਰੋਂ ਵੀ ਦਰਬਾਰ ਸਾਹਿਬ ਦੇ ਬਿਲਕੁਲ ਨਾਲ ਲੱਗਦੇ। ਇਹ ਕਿਹੋ ਜਿਹੀ ਪਿਰਤ ਪੈ ਰਹੀ ਹੈ? ਇਹ ਪਿਰਤ ਪਾਉਣ ਦੀ ਇਜਾਜ਼ਤ ਜੇ ਹੋ ਗਈ ਤਾਂ ਅੱਗੇ ਨੂੰ ਤਾਂ ਫਿਰ ਸਧਾਰਨ ਸਾਨੂੰ ਫਿਰ ਤਾਂ ਸਾਰੇ ਹੀ ਡਿਗਨਿਟਰੀ ਆਉਣਗੇ, ਵੱਡੇ ਵੱਡੇ ਹੋਣਗੇ, ਕੋਈ ਆਉਣਗੇ, ਫਿਰ ਤਾਂ ਲੋਕ ਜਾ ਹੀ ਨਹੀਂ ਪਾਉਣਗੇ ਉਸ ਲੈਵਲ ਤੇ।
ਦਰਬਾਰ ਸਾਹਿਬ ਦਾ ਜਿਹੜਾ ਸਿਧਾਂਤ ਹੈ ਨਾ, ਉਹ ਬਿਲਕੁਲ ਡਿਫਰੈਂਟ ਹੈ। ਬਰਾਬਰੀ ਦਾ ਸਿਧਾਂਤ ਹੈ, ਊਚ ਨੀਚ ਖਤਮ ਕਰਨ ਦਾ ਸਿਧਾਂਤ ਹੈ, ਜਾਤ ਪਾਤ ਖਤਮ ਕਰਨ ਦਾ ਸਿਧਾਂਤ ਹੈ। ਇਹਦੇ ਵਿੱਚ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਬਰਾਬਰੀ ਹੈ। ਹੁਣ ਇਤਿਹਾਸ ਦੇ ਵਿੱਚ ਆਉਂਦਾ ਵੀ ਜਦੋਂ ਮਹਾਰਾਜਾ ਅਕਬਰ ਆਏ ਗੁਰੂ ਅਮਰਦਾਸ ਦੇ ਨੂੰ ਮਿਲਣ, ਤੇ ਉਹਨਾਂ ਨੇ ਕਿਹਾ ਵੀ ਭਾਈ ਪਹਿਲਾਂ ਲੰਗਰ ਛਕ ਕੇ ਆਓ। ਲੰਗਰ ਫ੍ਰੀ ਫੂਡ ਨਹੀਂ, ਆਪਾਂ ਵਾਰ-ਵਾਰ ਗੱਲ ਕਰਦੇ ਹੁੰਦੇ ਹਾਂ। ਲੰਗਰ ਫਿਲਾਸਫੀ ਹੈ ਇਹ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਊਚ ਨੀਚ ਖਤਮ ਕਰਨ ਦੀ, ਬਰਾਬਰੀ ਦੀ। ਹੁਣ ਜਿਸ ਢੰਗ ਦੇ ਨਾਲ ਅੱਜ ਕੱਲ੍ਹ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜਿਹੜੀ ਇਹ ਸਿਧਾਂਤ ਹੈ, ਇਹਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਲਗਾਤਾਰ, ਤੇ ਕੱਲ੍ਹ ਦੀ ਐਗਜ਼ਾਮਪਲ ਹੋਰ ਵੀ ਸਿਰਾ ਹੈ। ਸਾਡੇ ਦੇਖਣ ਤੇ ਮੇਰੇ ਦੇਖਣ ਦੇ ਵਿੱਚ ਤਾਂ ਘੱਟੋ ਘੱਟ ਕਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਬਾਹਰ ਟ੍ਰੈਫਿਕ ਇਸ ਢੰਗ ਨਾਲ ਰੋਕਿਆ ਜਾਵੇ। ਇਹ ਜਦੋਂ ਦਾ ਇਹ ਵਿਰਾਸਤੀ ਮਾਰਗ ਬਣਿਆ, ਜਿਹੜੀ ਗੱਡੀਆਂ ਜਾਂਦੀਆਂ, ਇਹ ਜਿਹੜਾ ਫੁਹਾਰਾ ਚੌਕ ਵਾਲਾ ਵਿੱਚ ਏਰੀਆ ਹੈ ਇਸ ਮਾਰਗ ਦੇ ਵਾਇਆ ਕਟੜਾ ਆਹਲੂਵਾਲੀਆ, ਉਹਦੇ ਵਿੱਚੋਂ ਜਾਂਦੀਆਂ ਅੱਗੇ ਜਿੱਦਾਂ ਦਰਬਾਰ ਸਾਹਿਬ ਆਪਣੇ ਅਕਾਲ ਤਖਤ ਦੇ ਓਪਨਿੰਗ ਹੈ ਉਸ ਪਾਸੇ। ਪਹਿਲਾਂ ਗੱਡੀਆਂ ਘੰਟਾ ਘਰ ਜਾਂਦੇ ਸੀ ਉਰਲੇ ਪਾਸੇ, ਉਹ ਤਾਂ ਹੁਣ ਰਸਤਾ ਬੰਦ ਹੋ ਗਿਆ ਸਾਰਾ, ਤੇ ਜਾਂ ਤੁਸੀਂ ਪਿਛਲੇ ਪਾਸੇ ਲੈ ਜਾਓ ਸਰਾਂ ਵਾਲੇ ਪਾਸਿਓਂ। ਸੋ ਇਹ ਮੇਨਲੀ ਇਹ ਰਸਤਾ ਯੂਜ਼ ਕਰਦੇ ਆ, ਤੇ ਜਿਹੜੀ ਇਹ ਕੱਲ੍ਹ ਫੋਟੋਆਂ ਛਪੀਆਂ, ਇਹਨਾਂ ਨੇ ਵਿਰਾਸਤੀ ਮਾਰਗ ਤੇ ਲੋਕਾਂ ਨੂੰ ਰੋਕਤਾ। ਇਹ ਪਹਿਲਾਂ ਮੇਰੇ ਖਿਆਲ ਦੇ ਵਿੱਚ ਕਦੇ ਨਹੀਂ ਹੋਇਆ। ਮੇਰਾ ਇੰਡੀਅਨ ਐਕਸਪ੍ਰੈਸ ਦਾ ਆਫਿਸ ਉੱਥੇ ਉੱਪਰ ਨਾਲ ਹੀ ਸੀ ਧਰਮ ਸਿੰਘ ਮਾਰਕੀਟ ਦੇ ਵਿੱਚ, ਤੇ ਮੈਂ ਤਾਂ ਬਹੁਤ ਸਾਲ ਦੇਖਦਾ ਰਿਹਾ, ਆਈ ਵਿਟਨੈਸ। ਸਾਡੇ ਦੇਖਣ ਦੇ ਵਿੱਚ ਤਾਂ ਕਦੇ ਨਹੀਂ ਇਸ ਤਰ੍ਹਾਂ ਆਇਆ ਕਿ ਕੋਈ ਵੀ ਆ ਰਿਹਾ ਹੋਵੇ ਤੇ ਕਦੇ ਇਸ ਤਰ੍ਹਾਂ ਲੋਕਾਂ ਨੂੰ ਬਾਹਰ ਸ਼ਰਧਾਲੂਆਂ ਨੂੰ ਰੋਕ। ਉਹ ਤਾਂ ਮੇਨ ਮਾਰਕੀਟ ਵੀ ਹੈ ਨਾ, ਇਕੱਲੇ ਸ਼ਰਧਾਲੂਆਂ ਦੀ ਗੱਲ ਨਹੀਂ ਗੀ।
ਮਾਰਕੀਟ ਵੀ ਹੈ, ਕਦੇ ਉੱਥੇ ਰੋਕਿਆ ਨਹੀਂ ਗਿਆ। ਮੇਨਲੀ ਸ਼ਰਧਾਲੂ ਹੁੰਦੇ ਆ, ਲੇਕਿਨ ਮਾਰਕੀਟ ਹੋਣ ਕਰਕੇ ਬਿਜ਼ਨਸ ਸਭ ਤੋਂ ਜਿਹੜਾ ਮੇਨ ਬਿਜ਼ਨਸ ਡਿਸਟ੍ਰਿਕਟ ਹੈ ਉਹ ਕਰਟਾਲੂ ਵਾਲੀਆ ਅੰਮ੍ਰਿਤਸਰ ਦਾ ਸੀ ਕਿਸੇ ਵੇਲੇ। ਸੋ ਉਹ ਸਾਰਾ ਰਸ਼ ਉੱਥੇ ਦਾ ਹੁੰਦਾ। ਲੇਕਿਨ ਮੈਂ ਦਰਬਾਰ ਸਾਹਿਬ ਦੇ ਸਿਧਾਂਤ ਦੇ ਪੱਖੋਂ ਗੱਲ ਕਰ ਰਿਹਾ, ਮੈਂ ਬਿਜ਼ਨਸ ਦੇ ਪੱਖੋਂ ਗੱਲ ਨਹੀਂ ਕਰ ਰਿਹਾ। ਇਸ ਢੰਗ ਦੇ ਨਾਲ ਤੁਸੀਂ ਦੰਦ ਲਾਉਂਦੇ ਜਾਂਦੇ ਆ ਜਦੋਂ ਦਰਬਾਰ ਸਾਹਿਬ, ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਕੀ ਹੈ? ਦਰਬਾਰ ਸਾਹਿਬ ਅੰਦਰ ਇਹ ਇੱਕੋ ਦੁਨੀਆ ਸਥਾਨ ਹੈ ਜਿਹੜਾ ਗਰਾਊਂਡ ਲੈਵਲ ਤੋਂ ਨੀਵੇਂ ਵਾਲੇ ਪਾਸੇ ਹੈ। ਨਿਮਰਤਾ, ਬੰਦਾ ਨਿਮਰ ਹੋ ਕੇ ਜਾਵੇ, ਨੀਵਾਂ ਆਪਣੇ ਆਪ ਨੂੰ ਕਰਕੇ ਜਾਵੇ। ਬਾਕੀ ਧਰਮ ਸਥਾਨ ਜ਼ਿਆਦਾ ਬਰਾਬਰ ਦੇ ਬਣਦੇ ਆ, ਉੱਚੇ ਬਣਦੇ ਆ। ਸੋ ਇਹ ਸਾਰੀ ਫਿਲਾਸਫੀ ਹੈ ਇਹਦੇ ਆਰਕੀਟੈਕਚਰ ਦੇ ਵਿੱਚ ਵੀ ਹੈ ਕੀ ਹੈ। ਹੁਣ ਜੇ ਤੁਸੀਂ ਇਸ ਢੰਗ ਦੇ ਨਾਲ ਆਪਣੀ ਵੀਆਈਪੀ ਕਲਚਰ ਉਸ ਏਰੀਏ ਦੇ ਵਿੱਚ ਵੀ ਅਸਰਟ ਕਰੋਗੇ, ਇਹ ਤੁਹਾਡੇ ਤੇ ਬਹੁਤ ਵੱਡੀ ਰਿਫਲੈਕਸ਼ਨ ਹੈ, ਖਾਸ ਕਰਕੇ ਜਿਹੜੇ ਲੋਕ ਕਹਿੰਦੇ ਵੀ ਅਸੀਂ ਇਨਕਲਾਬੀ ਹਾਂ ਤੇ ਬਦਲਾਅ ਲੈ ਕੇ ਆਏ ਹਾਂ। ਤੁਹਾਡਾ ਤਾਂ ਹਾਲ ਬਾਕੀਆਂ ਤੋਂ ਵੀ ਮਾੜਾ ਹੈ। ਮੈਨੂੰ ਯਾਦ ਹੈ ਇੱਕ ਵਾਰੀ ਆਪਣੇ ਇਹ ਪ੍ਰਕਾਸ਼ ਸਿੰਘ ਬਾਦਲ ਗਏ ਸੀਗੇ ਤੇ ਇਸੇ ਐਂਟਰੈਂਸ ਤੋਂ ਅੱਗੇ ਜਿੱਥੇ ਤੱਕ ਗੱਡੀਆਂ ਜਾਂਦੀਆਂ ਤੇ ਅੱਗੇ ਐਸਜੀਪੀਸੀ ਨੇ ਰੈੱਡ ਕਾਰਪੇਟ ਵਿਛਾਤੀ ਸੀ। ਇਹ ਵੀ ਪਹਿਲੀ ਵਾਰੀ ਹੋਇਆ ਸੀਗਾ ਤੇ ਬਹੁਤ ਰੌਲਾ ਪਿਆ ਸੀ ਉਦੋਂ ਕਿ ਇਹ ਦਰਬਾਰ ਸਾਹਿਬ ਦਾ ਜਿਹੜਾ ਸਿਧਾਂਤ ਹੈ ਉਹਦੇ ਬਿਲਕੁਲ ਉਹਦੇ ਵਾਇਲੇਸ਼ਨ, ਧੱਜੀਆਂ ਉਡਾਈਆਂ ਵੀ। ਹੁਣ ਵੀ ਜਿਹੜਾ ਜੋ ਕੁਝ ਇਹ ਹੋਇਆ, ਇਹ ਧੱਜੀਆਂ ਉਡਾਉਣ ਵਾਲੀ ਗੱਲ ਹੈਗੀ। ਰਾਦਰ ਕਲਚਰ ਤਾਂ ਇਹ ਜਿਹੜੇ ਸਿਧਾਂਤ ਹੈ ਉਹ ਤਾਂ ਇਹ ਹੈ ਵੀ ਜਦੋਂ ਤੁਸੀਂ ਮੱਥਾ ਟੇਕਣ ਜਾਂਦੇ ਅੰਦਰ, ਉਦੋਂ ਤੋਂ ਕਿਊ ਚ ਲੱਗ ਕੇ ਜਾਓ। ਇਹ ਠੀਕ ਹੈ ਕਿ ਹੁਣ ਬੜੇ ਚਿਰ ਤੋਂ ਇਹ ਹੁੰਦਾ ਕਿ ਅਸੀਂ ਵੀ ਚਲੇ ਜਾਂਦੇ ਸੀ ਦੂਜੇ ਪਾਸਿਓਂ, ਕੋਈ ਰੋਕਦਾ ਨਹੀਂ ਸੀਗਾ, ਲੇਕਿਨ ਨਾਰਮ ਇਹ ਹੈ ਕਿ ਤੁਸੀਂ ਕਿਊ ਚ ਲੱਗ ਕੇ ਉੱਥੇ ਮੱਥਾ ਟੇਕੋ, ਲੋਕਾਂ ਨੂੰ ਧੱਕੇ ਮਾਰ ਕੇ ਨਹੀਂ। ਹੁਣ ਨਾਲ 20-20, 32-30 ਬੰਦੇ ਅੰਦਰ ਸਿਕਿਉਰਿਟੀ ਤੇ ਜਾਂਦੇ ਇਹਨਾਂ ਦੇ, ਭਾਵੇਂ ਸਿਵਲ ਡਰੈਸ ਦੇ ਵਿੱਚ ਹੋਣ।
ਉਹ ਜੇ ਇਹੀ ਗੱਲ ਮੈਂ ਕਰ ਰਿਹਾ ਵੀ ਜਿਹੜੇ ਇੰਨੇ ਹਥਿਆਰ ਪਾ ਕੇ ਮੋਢਿਆਂ ਦੇ ਵਿੱਚ ਐ ਚੱਕ ਕੇ ਨਾਲ, ਜੇ ਉੱਥੇ ਵੀ ਇੰਨਾ ਖਤਰਾ ਹੈ ਤੁਹਾਡੇ ਸਾਰੇ ਮਾਮਲੇ ਦੇ ਵਿੱਚ, ਉੱਥੇ ਤਾਂ ਕੋਈ ਇਹੋ ਜਿਹਾ ਪ੍ਰਿੰਸੀਪਲ ਨਹੀਂ ਹੋਣਾ ਚਾਹੀਦਾ ਕਿ ਸਭ ਦੇ ਬਾਡੀਗਾਰਡ ਬਾਹਰ, ਉੱਥੇ ਕੋਈ ਸਿਕਿਉਰਿਟੀ ਐਸਜੀਪੀਸੀ ਦੀ ਹੋਏਗੀ ਜਿੰਨਾ ਕੁ ਹੋਏਗੀ, ਟਾਸਕ ਫੋਰਸ ਜਿਹੜੇ 4-10 ਬੰਦੇ ਹੋਣਗੇ।
ਤਾਂ ਨਾ ਜਾਓ ਯਾਰ। ਨਹੀਂ, ਸਿਕਿਉਰਿਟੀ ਅੰਦਰ ਹੁੰਦਾ ਕੀ ਹੈ? ਨਹੀਂ ਹਮੀਰ ਜੀ, ਮੈਂ ਤਾਂ ਇਸ ਤੋਂ ਸਹਿਮਤ ਹੀ ਨਹੀਂ। ਜੇ ਤੁਹਾਨੂੰ ਇਸ ਥਾਂ ਤੇ ਜਾ ਕੇ ਡਰ ਲੱਗਦਾ ਹੈ ਤੇ ਫਿਰ ਭਾਈ ਤੁਸੀਂ ਨਾ ਜਾਓ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅੱਜ ਤੱਕ ਉਸ ਪੀਰੀਅਡ ਦੇ ਵਿੱਚ ਵੀ ਕਦੇ ਅੰਦਰ ਨਹੀਂ ਸੀ ਕਦੇ ਕੁਝ ਹੋਇਆ। ਜੇ ਡੀਆਈਜੀ ਅਟਵਾਲ ਮਾਰਿਆ ਸੀਗਾ, ਉਹ ਗੇਟ ਤੋਂ ਬਾਹਰ ਮਾਰਿਆ ਗਿਆ ਸੀਗਾ, ਅੰਦਰ ਨਹੀਂ ਸੀ। ਗੇਟ ਤੋਂ ਬਾਹਰ ਨਿਕਲਿਆ ਉਸ ਵੇਲੇ ਮਾਰਿਆ ਸੀਗਾ। ਅੰਦਰ ਕਦੇ ਅੱਜ ਤੱਕ ਪਰਿਕਰਮਾ ਦੇ ਵਿੱਚ ਗੋਲੀ ਨਹੀਂ ਚੱਲੀ ਉਸ ਪੀਰੀਅਡ ਦੇ ਵਿੱਚ ਵੀ। ਤੇ ਡਰਦੇ ਕਿਹੜੀ ਗੱਲ ਤੋਂ ਹੈ? ਜੇ ਤੁਹਾਨੂੰ ਡਰ ਹੈਗਾ ਨਾ, ਜੇ ਉੱਥੇ ਵੀ ਡਰ ਹੈ ਰੱਬ ਦੇ ਘਰ ਜਾ ਕੇ, ਤੇ ਫਿਰ ਤੁਸੀਂ ਭਾਈ ਨਾ ਜਾਓ ਤੁਸੀਂ, ਫਿਰ ਕੀ ਹੈ? ਔਰ ਡਰ ਹਮੀਰ ਜੀ ਇਹਨਾਂ ਨੂੰ ਪਾਵਰ ਚ ਆਉਣ ਤੋਂ ਬਾਅਦ ਹੀ ਲੱਗਦਾ। ਜਦੋਂ ਪਾਵਰ ਚ ਨਹੀਂ ਹੁੰਦੇ ਕੀ ਇਹ ਉਦੋਂ ਨਹੀਂ ਜਾਂਦੇ? ਪਾਵਰ ਚ ਆਉਣ ਤੋਂ ਬਾਅਦ ਇਹਨਾਂ ਨੂੰ ਡਰ ਕਿਉਂ ਲੱਗਣਾ ਸ਼ੁਰੂ ਹੋ ਜਾਂਦਾ? ਜਿੰਨੇ ਵੀ ਰੂਲਰਸ ਦਾ, ਗੱਲ ਇਹਨਾਂ ਦੀ ਨਹੀਂ। ਹੁਣ ਜਿਹੜੇ ਐਕਸ ਰੂਲਰਸ ਹੈਗੇ ਆ, ਉਹ ਵੀ ਆਪਣੀ ਸਿਕਿਉਰਿਟੀ ਨਾਲ ਲੈ ਕੇ ਜਾਂਦੇ ਆ, ਅੰਦਰ ਵੀ ਸਾਰੇ ਜਾਂਦੇ ਆ।
ਸਾਰੇ ਜਾਂਦੇ ਨੇ ਜਿਹੜੇ ਜਿਨ੍ਹਾਂ ਕੋਲ ਜਿਹੜੀ ਸਿਕਿਉਰਿਟੀ ਹੈ।
ਹਾਂ, ਜਿੰਨੇ ਇਹ ਸੋ ਕਾਲਡ ਆਪਣੇ ਆਪ ਨੂੰ ਵੀਆਈਪੀ ਕਹਾਉਂਦੇ ਆ ਨਾ, ਇਹ ਜਿਹੜੀ ਪੋਲੀਟੀਕਲ ਕਲਾਸ ਹੈਗੀ ਹੈ, ਇਹਨਾਂ ਸਾਰਿਆਂ ਦੇ ਨਾਲ ਬਾਡੀਗਾਰਡ ਆ, ਉਹ ਸਾਰੇ ਅੰਦਰ ਲੈ ਕੇ ਜਾਂਦੇ ਆ। ਜਦੋਂ ਤੁਹਾਨੂੰ ਬਾਡੀਗਾਰਡ ਨਹੀਂ ਸੀ ਮਿਲੇ, ਉਸ ਤੋਂ ਪਹਿਲਾਂ ਵੀ ਤਾਂ ਜਾਂਦੇ ਸੀਗੇ, ਉਦੋਂ ਤੁਹਾਨੂੰ ਡਰ ਕੋਈ ਨਹੀਂ ਸੀ। ਤੁਸੀਂ ਐਸੇ ਕਿਹੜੇ ਕੰਮ ਕੀਤੇ ਐ ਜਦੋਂ ਤੁਸੀਂ ਸੱਤਾ 'ਚ ਆਏ ਸੀਗੇ ਕਿ ਤੁਹਾਨੂੰ ਡਰ ਲੱਗਣ ਲੱਗ ਪਿਆ ਆਮ ਲੋਕਾਂ ਤੋਂ? ਤਾਂ ਉਹ ਵੀ ਦਰਬਾਰ ਸਾਹਿਬ ਦੇ ਵਿੱਚ। ਇਹ ਹਮੀਰ ਜੀ, ਕਿਸੇ ਵੇਲੇ ਜਿਹੜੇ ਆਪਣੇ ਅਫਸਰ ਅਪਾਇੰਟ ਹੁੰਦੇ ਸੀ ਅੰਮ੍ਰਿਤਸਰ ਦੇ ਵਿੱਚ, ਮੈਂ ਜਿਹੜੀ ਕੱਲ ਹੋਇਆ ਮੈਂ ਉਸ ਕੰਟੈਕਸਟ 'ਚ ਗੱਲ ਕਰਨ ਲੱਗੀ, ਉਹ ਜਿਹੜੀ ਇਹ ਸੈਂਸਿਟਿਵਿਟੀ ਤੇ ਸੈਂਸਿਬਿਲਿਟੀ ਦਰਬਾਰ ਸਾਹਿਬ ਦੀ ਹੈ, ਇਹ ਧਿਆਨ 'ਚ ਰੱਖਦੇ ਸੀਗੇ ਤੇ ਉਹ ਅਪਾਇੰਟਮੈਂਟਸ ਇਸ ਢੰਗ ਨਾਲ ਹੀ ਕੀਤੀਆਂ ਜਾਂਦੀਆਂ ਸੀਗੀਆਂ। ਰਾਦਰ ਡੀਸੀ ਤੇ ਐਸਐਸਪੀ ਸਾਡੇ ਦੇਖਣ ਤਾਂ ਹਮੇਸ਼ਾ ਸਿੱਖ ਹੀ ਹੁੰਦੇ ਸੀਗੇ। ਫਿਰ ਇੱਕ ਸਟੇਜ ਤੇ ਜੋ ਅਕਾਲੀ ਸਰਕਾਰ ਆ ਗਈ, ਪਹਿਲੀ ਵਾਰ ਡੀਸੀ ਨਾਨ ਸਿੱਖ ਉੱਥੇ ਲਾਇਆ ਗਿਆ ਸੀਗਾ ਤੇ ਉਦੋਂ ਇਹ ਗੱਲ ਖਾਸੀ ਚਰਚਾ ਦੇ ਵਿੱਚ ਆਈ ਸੀ ਵੀ ਇੱਕ ਜਿਹੜੀ ਵਿਵਾਦ ਹੋਇਆ ਸੀਗਾ ਕਿ ਤੇ ਉਸ ਤੋਂ ਬਾਅਦ ਐਸਜੀਪੀਸੀ ਜਨਰਲ ਹਾਊਸ ਦੀ ਇਲੈਕਸ਼ਨ ਹੋ ਗਈ, ਫਿਰ ਡੀਸੀ ਸਾਹਿਬ ਨੂੰ ਇੱਕ ਹਫ਼ਤੇ ਵਾਸਤੇ ਛੁੱਟੀ ਭੇਜਣਾ ਪਿਆ, ਉਹਨਾਂ ਦੀ ਥਾਂ ਤੇ ਚਾਰਜ ਕਿਸੇ ਹੋਰ ਅਫਸਰ ਨੂੰ ਦਿੱਤਾ ਤਰਨ ਤਾਰਨ ਵਾਲੇ ਨੂੰ, ਉਹਨੇ ਆ ਕੇ ਜਨਰਲ ਹਾਊਸ ਦੀ ਮੀਟਿੰਗ ਕਰਵਾਈ ਸੀ।
ਉਦੋਂ ਵਿਵਾਦ ਵੀ ਹੋਇਆ ਸੀ। ਹਾਂ,
ਸੋ ਉਹਦੀਆਂ ਟ੍ਰੈਡੀਸ਼ਨਸ ਹੈਗੀਆਂ। ਅਸੀਂ ਖੁਦ ਹੀ ਤਾਂ ਜਿਹੜੇ ਇਹ ਰੂਲਰ ਦੇ ਅੱਗੇ ਪਹਿਲਾਂ ਧੱਜੀਆਂ ਉਡਾਉਂਦੇ ਆ, ਤੇ ਜਦੋਂ ਇੱਕ ਵਾਰੀ ਤੁਹਾਡੀ ਵਾਇਲੇਸ਼ਨ ਹੋ ਗਈ ਤਾਂ ਵਾਰ-ਵਾਰ ਹੋ ਰਹੀ ਹੈ। ਲੇਕਿਨ ਹੁਣ ਭਗਵੰਤ ਮਾਨ ਹੋਰੀਂ ਖੁਦ ਇਹ ਮਜ਼ਾਕ ਉਡਾਉਂਦੇ ਰਹੇ ਸਿਕਿਉਰਿਟੀ ਦਾ, ਤੁਸੀਂ ਵੀ ਗੱਲ ਕੀਤੀ ਹੈ, ਰਿਕਾਰਡ ਤੇ ਸਾਰਾ ਕੁਝ ਹੈਗਾ। ਘੱਟੋ ਘੱਟ ਇਹਨਾਂ ਨੂੰ ਧਿਆਨ ਰੱਖਣ। ਮੈਂ ਜਦੋਂ ਅਫਸਰ ਦੀ ਗੱਲ ਕਰਦਾ, ਜੇ ਅਫਸਰ ਸੈਂਸਿਟਿਵ ਹੁੰਦੇ ਤੇ ਫਿਰ ਇਹ ਟ੍ਰੈਫਿਕ ਰੁਕਣਾ ਨਹੀਂ ਸੀਗਾ। ਮੈਂ ਉਸ ਕੰਟੈਕਸਟ ਗੱਲ ਕਰਦਾ, ਗੱਡੀਆਂ ਆ ਰਹੀਆਂ ਤੇ ਫਿਰ ਕੀ ਹੈਗਾ, ਗੱਡੀਆਂ ਲੰਘ ਜਾਣਗੀਆਂ, ਹੋਰ ਵੀ ਤਾਂ ਗੱਡੀਆਂ ਉੱਥੇ ਆਉਂਦੀਆਂ ਜਾਂਦੀਆਂ ਉਸ ਰਸਤੇ ਤੋਂ, ਜੇ ਉਹਨਾਂ ਨੂੰ ਕੁਝ ਨਹੀਂ ਹੁੰਦਾ ਤੇ ਇਹਨਾਂ ਦੀ ਗੱਡੀਆਂ ਵਾਸਤੇ ਤੁਸੀਂ ਟ੍ਰੈਫਿਕ ਕਿਉਂ ਰੋਕ ਰਹੇ ਹੋ? ਸੋ ਇਹ ਇਹਨਾਂ ਨੂੰ ਇਹ ਤੇ ਰਿਐਕਟ ਕਰਨਾ ਚਾਹੀਦਾ, ਇਹ ਸਿਸਟਮ ਅੱਗੇ ਵਾਸਤੇ ਨਹੀਂ ਹੋਣਾ ਚਾਹੀਦਾ, ਇਹ ਬੇਸਿਕ ਸਿਧਾਂਤਾਂ ਦੀ ਵਾਇਲੇਸ਼ਨ।
ਇਹਨਾਂ ਨੂੰ ਵੀ ਚਾਹੀਦਾ ਤੇ ਐਸਜੀਪੀਸੀ ਨੂੰ ਵੀ ਮੇਰੇ ਖਿਆਲ ਨਾਲ ਸਾਰਿਆਂ ਲਈ ਘੱਟੋ ਘੱਟ ਆ ਜਿਹੜੇ ਬਾਡੀਗਾਰਡ ਕਲਚਰ ਆ ਅੰਦਰ ਵੀ ਨਾਲ ਲਿਜਾਣ ਦਾ ਮੱਥਾ ਟੇਕਣ ਵੇਲੇ ਵੀ, ਇਹਨੂੰ ਤਾਂ ਕਿਤੇ ਨਾ ਕੋਈ ਨਾ ਕੋਈ ਇੱਥੇ ਬਣਾਉਣਾ ਚਾਹੀਦਾ।
ਹਮੀਰ ਜੀ, ਜੇ ਇਹਨਾਂ ਨੇ ਰੈੱਡ ਕਾਰਪੇਟ ਵਿਛਾਤੀ ਸੀਗੀ ਤੇ ਐਸਜੀਪੀਸੀ ਤਾਂ ਹੁਣ ਇੱਥੇ ਹੀ ਤਾਂ ਸਮੱਸਿਆ ਸਾਰੀ ਹੈਗੀ ਹੈ ਨਾ, ਜਿਨ੍ਹਾਂ ਨੂੰ ਤੁਸੀਂ ਐਕਸਪੈਕਟ ਕਰ ਰਹੇ ਹੋ ਉਹ ਤਾਂ ਵੀਆਈਪੀ ਕਲਚਰ ਐਨਕਰੇਜ ਕੀਤੀ ਹੈ ਇਹਨਾਂ ਲੋਕਾਂ ਨੇ ਤਾਂ, ਜਿਹੜੇ ਇਸ ਵੇਲੇ ਜਿਨ੍ਹਾਂ ਕੋਲ ਐਸਜੀਪੀਸੀ ਹੈਗੀ।
ਚਲੋ ਫਿਰ ਕੰਟਰੋਲ ਤਾਂ ਹੁਣ ਉਹਨਾਂ ਕੋਲੇ ਹੀ ਹੈ ਫਿਲਹਾਲ, ਜਿਹੜੀ ਵੀ ਐਸਜੀਪੀਸੀ ਹੈ ਤੇ ਜਾਂ ਕੋਈ ਬਦਲ ਜੇ ਜਾਂ ਕੋਈ ਸਿਸਟਮ ਹੋਏ।
ਹਾਂ, ਜਿਹੜੀ ਵੀ ਹੈ, ਲੇਕਿਨ ਹੈ ਸਮੱਸਿਆ ਨਹੀਂ, ਇਸੇ ਕਰਕੇ ਤਾਂ ਰੌਲਾ ਪੈ ਰਿਹਾ ਸਿੱਖ ਜਗਤ ਦੇ ਵਿੱਚ, ਜੋ ਕੁਝ ਹੋ ਰਿਹਾ ਉਹਦੇ ਕਰਕੇ।
ਹਾਂ।